ਸੂਚਨਾ ਆਉਂਦੇ ਹੀ ਤੁਰੰਤ 1 ਮਿੰਟ ਦੇ ਵਿੱਚ ਟਰਨਓਵਰ ਕਰੰਦਾ ਸਾਡੇ ਨਿਕਲਣਾ ਹੁੰਦਾ ਇੱਕ ਫੋਨ ਕਾਲ ਆਉਂਦੀ ਹੈ ਕਿਉਂਕਿ ਇਸ ਵੇਲੇ ਫਸਲਾ ਮੱਚੀ ਆਉਂਦੀ ਹੈ ਜੀ ਤੇ ਜੇਕਰ ਅਧਿਕਾਰੀ ਫੋਨ ਕਾਲ ਨਹੀਂ ਚੱਕਦਾ ਤਾਂ ਉਹਦੇ ਉੱਤੇ ਕੀ ਕਾਰਵਾਈ ਜਿਹੜੀ ਬੰਦੀ ਉਹ ਉਹ 2 ਘੰਟੇ ਮੁਲਾਜ਼ਮ ਟੈਲੀਫੋਨ ਦੇ ਉੱਪਰ ਹੀ ਬੈਠੇਗਾ ਉਹਨੇ ਹੀ ਸੁਣਾ ਅਗਰ ਉਹ ਉਸ ਦੌਰਾਨ ਫੋਨ ਨਹੀਂ ਸੁਣਦਾ ਕਾਲ ਨਹੀਂ ਅਟੈਂਡ ਕਰਦਾ ਤਾਂ ਤੁਰੰਤ ਉਹਦੇ ਖਿਲਾਫ ਐਕਸ਼ਨ ਲਿਆ ਆਉਂਦਾ ਵਿਭਾਗੀ ਕਾਰਵਾਈ ਕੀਤੀ ਚਾਰ ਗੱਡੀਆਂ ਨਾਲ ਪੂਰਾ ਇਲਾਕਾ ਜਿਹੜਾ ਪੂਰਾ ਜ਼ਿਲ੍ਹਾ ਮੈਨੇਜ ਕਰਨਾ ਕਿੰਨੀ ਆ ਕੋ ਪ੍ਰੋਬਲਮ ਆਉਂਦੀ ਹੈ ਉਹ ਜ਼ਿਆਦਾ ਤੋਂ ਜ਼ਿਆਦਾ 12-13 ਕਿਲੋਮੀਟਰ ਹੋ ਜਾਏ ਉਸ ਦਰਾ ਇਸ ਇੰਨੀ ਕਿਲੋਮੀਟਰ ਦੇ ਵਿੱਚ ਬਹੁਤ ਛੇਤੀ ਐਕਸ਼ਨ ਹੋ ਜਾਂਦਾ ਹਰ ਕੋ ਮਲੇ ਕੋਲੇ ਆਣਾ ਪੈਂਦਾ ਉਹਦੇ ਵਿੱਚ ਬੜੀ ਦਿੱਕਤ ਆਉਂਦੀ ਹੈ ਜਿੱਦੂਰੋਂ ਆਈ ਗਈ ਗੱਡੀ ਤੁਹਾਨੂੰ ਦੁਬਾਰਾ ਕਦੋਂ ਭੜਕੇਗੀ ਉਹ ਟਾਈਮ ਤੋਂ ਵੀ ਲੱਗਦੀ ਹੈ ਰੋਜ਼ ਬਿਲਕੁਲ ਲੋ ਕੰਪਲੀਟ ਕਰਦੇ ਸਾਨੂੰ ਕਹਿੰਦੇ ਤੁਸੀਂ ਦੇਰ ਆ ਰਹੇ ਹੋ ਉਹ ਇਹ ਨਹੀਂ ਉਹਨਾਂ ਨੂੰ ਸਾਡੀਆਂ ਦਿੱਕਤਾਂ ਦਾ ਨਹੀਂ ਪਤਾ ਵੀ ਇਹ ਕਿੱਦਾਂ ਆਂਦੇ ਨੇ ਕਿਧਰੋਂ ਆ ਕਿ ਛੱਗ ਤੋਂ ਦੂਸਰੀ ਅੱਗ ਤੇ ਭੇਜਣਾ ਜਾਂ ਪਾਣੀ ਭਰਨ ਭੇਜਣਾ ਉਹ ਖਾਲੀ ਗੱਡੀ ਨੂੰ ਕਿੱਦਾਂ ਕਿਸੇ ਪਾਸੇ ਭੇਜੇਗੀ ਮੈਂ 3 ਦਿਨ ਤੋਂ ਘਰ ਨਹੀਂ ਗਿਆ 24 ਘੰਟੇ ਤੇ ਰਹ ਰਿਹਾ ਵੀ ਕੋਈ ਦਿੱਕਤ ਇਸ ਤਰ੍ਹਾਂ ਦਾ ਨਾ ਹੋਵੇ ਕੋਈ ਨੁਕਸਾਨ ਹੋਵੇ ਇਹ 3 ਆਫ ਬਾਸ ਦਾ ਗਵਰਨਮੈਂਟ ਵੱਲੋਂ ਕੋਈ ਇਹਦਾ ਪੈਸਾ ਨਹੀਂ ਹੈਗਾ ਇਹ ਜਿੰਨੀ ਵੀ ਕੋਈ ਗਰੀਬ ਆ ਚਾ ਅਮੀਰ ਆ ਕੋਈ ਵੀ ਕੰਮ ਨੁਕਸਾਨ ਕਿਸੇ ਦਾ ਕੋਈ ਪੈਸਾ ਨਿਕਲ ਦੇ ਵੀ ਲਏ ਜਾਏਗਾ ਇਹ ਸਰਕਾਰ ਖਰਚੇ ਦਾ ਸਾਰਾ ਚੱਲੇ ਸਾਡਾ ਸੰਪਰਕ ਨੰਬਰ ਹੈਗਾ ਜਿਹੜਾ 01675 263499 ਅਗਰ ਕੰਟਰੋਲ ਰੂਮ ਤੇ ਵੀ ਲੋਗ ਕੰਪਲੇਟ ਪਾ ਸਕਦੇ ਨੇ ਵੀ ਸਾਡੇ ਅੱਗੇ ਹੋ ਗਈ ਇਹ ਘਟਨਾ ਹੋ ਗਈ ਕੰਟਰੋਲ ਰੂਮ ਵਾਲੇ ਵੀ ਸਾਨੂੰ ਤੁਰੰਤ ਸੰਪਰਕ ਕਰਦੇ ਨੇ ਅਸੀਂ ਪਲਾਨ ਵੀ ਆਉਂਦੇ ਨੇ ਅਸੀਂ ਸਕੂਲਾਂ ਜਾਂਦੇ ਆ ਕੈਂਪ ਲਾਉਂਦੇ ਆ ਉਹ ਕਿਉਂਕਿ ਬੱਚਿਆਂ ਦੇ ਮਾਦੀ ਮਰਾਂ ਸਾਡੀ ਕੋਸ਼ਿਸ਼ ਹੈ ਘਰ ਘਰ ਤੱਕੇ ਚੀਜ਼ ਪਹੁੰਚ ਸਕੇ ਵੀ ਆਪਾਂ ਇਸ ਤਰ੍ਹਾਂ ਅੱਗੇ ਤੋਂ ਬਾਤ ਕਰ ਸਕਦੇ ਆ ਇਹ ਗਰਮੀਆਂ ਦਾ ਸਮਾਂ ਤੇ ਅਚਾਨਕ ਗਰਮੀਆਂ ਦੇ ਵਿੱਚ ਅੱਗ ਲੱਗਣ ਦੀਆਂ ਘਟਨਾਵਾਂ ਆਪਾਂ ਅਕਸਰ ਸੁਣਦੇ ਆਉਂਦੇ ਆ ਕਿਉਂਕਿ ਇਸ ਮੌਸਮ ਦੇ ਵਿੱਚ ਜਿਹੜਾ ਕਿਸਾਨਾਂ ਦੀ ਆ ਫਸਲਾ ਨੇ ਉਹ ਵੀ ਪੱਕੀਆਂ ਹੁੰਦੀਆਂ ਨੇ ਤੇ ਅਸੀਂ ਅੱਜ ਪਹੁੰਚਿਆ ਜਿਲ੍ਹਾ ਮਲੇਰਕੋਟਲਾ ਦੇ ਫਾਇਰ ਸਟੇਸ਼ਨ ਤੇ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਉਹ ਗੱਡੀਆਂ ਖੜੀਆਂ ਨੇ ਬਹੁਤੀ ਜਾਣਕਾਰੀ ਲਈ ਆਪਾਂ ਇੱਥੋਂ ਦੇ ਅਧਿਕਾਰੀ ਨੇ ਉਹਨਾਂ ਨਾਲ ਗੱਲਬਾਤ ਵੀ ਕਰਦੇ ਆ ਆ ਸਸੀ ਗੱਲ ਜੀ ਤੁਹਾਡਾ ਕੀ ਨਾਮ ਹੈ ਸਰ ਸਰ ਮੇਰਾ ਨਾਮ ਮੁਹੰਮਦ ਮੁਨੀਰ ਮੁਨੀਰ ਜੀ ਮੁਨੀਰ ਜੀ ਅਕਸਰ ਦੇਖਿਆ ਜਾਂਦਾ ਹੈ ਕਿ ਹੁਣ ਗਰਮੀਆਂ ਦਾ ਮੌਸਮ ਚੱਲ ਪਿਆ ਆ ਕਿਤੇ ਨਾ ਕਿਤੇ ਅੱਗ ਲੱਗਣ ਦੀਆਂ ਘਟਨਾਵਾਂ ਜਿਹੜੀਆਂ ਉਹ ਅਕਸਰ ਸਾਹਮਣੇ ਆਉਂਦੀਆਂ ਨੇ ਤੁਹਾਨੂੰ ਮਤਲਬ ਕਿੰਨੀ ਕੁ ਪ੍ਰੋਬਲਮ ਆਉਂਦੀ ਹੈ ਤੇ ਪਹਿਲਾਂ ਸਭ ਤੋਂ ਇਹ ਦੱਸੋ ਵੀ ਡੇਲੀ ਰੁਟੀਨ ਦੇ ਵਿੱਚ ਕਿੰਨੀਆਂ ਗੱਡੀਆਂ ਭਰ ਕੇ ਜਾਂਦੀਆਂ ਨੇ ਤੇ ਕੋਈ ਸਾਡਾ ਜਿਹੜਾ ਰੁਟੀਨ ਹੈਗੀ ਆ ਚਾਰ ਗੱਡੀਆਂ ਸਾਡੇ ਕੋਲੇ ਫਾਇਰ ਟੈਂਡਰ ਨੇ ਜੋ ਕਿ ਅਲੱਗ-ਅਲੱਗ ਕੈਪੈਸਿਟੀ ਦੇ ਨੇ ਕਿਸੇ 'ਚ 5000 ਲੀਟਰ ਹੈ ਕਿਸੇ 4000 ਲੀਟਰ ਹੈ ਵੀ ਦਫੋਮ ਹੁੰਦੀ ਹੈ ਤੇ ਸਾਡਾ ਸਵੇਰ ਤੋਂ ਹੀ ਸਿਸਟਮ ਹੁੰਦਾ ਹੈ ਵੀ 24 ਘੰਟੇ 8-8 ਘੰਟੇ ਮਾਲਕ ਗੱਡੀਆਂ ਚੱਕਤ ਹੁੰਦੀਆਂ ਰਹਿੰਦੀਆਂ ਨੇ ਅੱਗ ਤੇ ਜਾਂਦੀਆਂ ਨੇ ਡੇਲੀ ਚੱਲ ਰਹੀਆਂ ਨੇ ਇਸ ਟਾਈਮ ਰਾਤ ਵੀ ਦਿਨ ਚ ਵੀ ਡੇਲੀ ਫਾਇਰ ਕਾਲਾਂ ਹੋ ਰਹੀਆਂ ਨੇ ਉਹ ਸਾਡੀਆਂ 24 ਘੰਟੇ ਗੱਡੀਆਂ ਤਿਆਰ ਰਹਿੰਦੀਆਂ ਅੱਛਾ ਜਦੋਂ ਤੁਹਾਨੂੰ ਕਾਲ ਆਉਂਦੀ ਹੈ ਕਿੰਨੇ ਸਮੇਂ ਦੇ ਵਿੱਚ ਜਿਹੜੀ ਤੁਹਾਡੀ ਗੱਡੀ ਬਾਹਰ ਨਿਕਲਣਾ ਜ਼ਰੂਰੀ ਹੈਗੇ ਸਾਡੀ ਜਿਹੜੀ ਸੂਚਨਾ ਆਉਂਦੇ ਹੀ ਤੁਰੰਤ 1 ਮਿੰਟ ਦੇ ਵਿੱਚ ਟਰਨਓਵਰ ਕਰੰਦਾ ਸਾਡੇ ਨਿਕਲਣਾ ਹੁੰਦਾ ਇੱਕ ਮਿੰਟ ਦੇ ਸਮੇਂ ਦੇ ਵਿੱਚ ਤੇ ਗੱਡੀਆਂ ਦੀ ਜਿਹੜੀ ਕੈਪੈਸਿਟੀ ਜਿਹੜੀ ਤੁਸੀਂ ਦੱਸਿਆ ਵੀ ਅਲੱਗ-ਅਲੱਗ ਹੈ ਤੇ ਇਹ ਗੱਡੀਆਂ ਅੱਗ ਦੇ ਹਿਸਾਬ ਨਾਲ ਭੇਜਦੇ ਹਾਂ ਵੀ ਜਿੱਥੇ ਫਾਇਰ ਕੈਲੀਏ ਅ ਅੱਗ ਲੱਗੀ ਹੋਈ ਹੈ ਮੇਜਰ ਫਾਇਰ ਉੱਥੇ ਵੱਡੀ ਗੱਡੀ ਭੇਜਣੀ ਹੈ ਛੋਟੀ ਇਦਾਂ ਵੀ ਹੈ ਕੋਈ ਸਿਸਟਮ ਜੀ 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 ਹੈਗਾ ਇਹ ਦੇਖੋ ਜੇ ਮੈਂ ਜਦੋਂ ਜਿੱਦਾਂ ਕੂੜੇ ਦੀ ਡੰਪ ਵੀ ਆ ਗਿਆ ਕੂੜੇ ਦੀ ਲੱਗੀ ਹੋਈ ਹੈ ਤੁਰੰਤ ਉਹ ਕਈ ਦਿਨ ਹਰ ਸਾਲ ਚੱਲਦੀ ਆ 10 ਦਿਨ 15 ਦਿਨ ਲੱਗ ਜਾਂਦਾ ਨਹੀਂ ਕਿਉਂਕਿ ਰਸਤੇ ਬਹੁਤ ਤੰਗ ਨੇ ਜਗ੍ਹਾ ਨਹੀਂ ਉੱਥੇ ਉੱਪਰ ਜਾਂਦੇ ਨਹੀਂ ਇਦਾਂ ਪਾਣੀ ਬਹੁਤ ਮੁਸ਼ਕਿਲ ਨਾਲ ਜਾਂਦਾ ਬਾਕੀ ਅਸੀਂ ਜੇ ਮੈਂ ਉਹਦਾ ਫੈਕਟਰੀ ਦੀ ਅੱਗ ਹੋ ਗਈ ਤੇ ਨਾ ਪੈਟਰੋਲ ਪੰਪ ਦੀ ਹੋ ਗਈ ਫਿਰ ਉਸ ਸਾਹਮਣੇ ਭੇਜਣੀ ਪੈਂਦੀ ਹੈ ਗੱਡੀ ਜਿਹਦੇ ਵਿੱਚ ਉਸ ਤਰ੍ਹਾਂ ਦਾ ਸਿਸਟਮ ਹੈਗਾ ਜਿੱਦਾਂ ਤੇਲ ਦੀ ਅੱਗ ਤੇ ਫੋਮ ਯੂਜ਼ ਕਰਨਾ ਤਾਂ ਉਹ ਅਸੀਂ ਦੇਖਣਾ ਹੁੰਦਾ ਵੀ ਕਿਹੜੀ ਗੱਡੀ ਕਿੱਧਰ ਕਿੱਧਰ ਭੇਜਣੀ ਹੈ ਕਿਹੜੀ ਅੱਗ ਦੇ ਪਿੱਛੇ ਇੱਕ ਗੱਡੀ ਨੂੰ ਪਰਨ ਦੇ ਵਿੱਚ ਕਿੰਨਾ ਸਮਾਂ ਲੱਗ ਜਾਂਦਾ ਜ਼ਿਆਦਾ ਜ਼ਿਆਦਾ 8 ਤੋਂ 10 ਮਿੰਟ ਇੱਕ ਗੱਡੀ ਦੇ ਉੱਤੇ ਕਿੰਨੇ ਮੁਲਾਜ਼ਮ ਹੁੰਦੇ ਇੱਕ ਗੱਡੀ ਦੇ ਉੱਪਰ 4-5 ਫਾਇਰਮੈਨ ਹੁੰਦੇ ਨੇ ਇੱਕ ਡਰੈਵ ਟਟੋਗੜ ਚਾਰ ਫਾਇਰਮੈਨ ਅਸੀਂ ਭੇਜਦੇ ਹਾਂ ਕਿਉਂਕਿ ਸਟਾਫ ਦੀ ਸਾਡੇ ਕੋਲ ਕਮੀ ਹੈ ਮੇਰੇ ਕੋਲੇ ਜਲਾ ਇਸ ਟਾਈਮ ਪੀ ਤੋਂ 32 ਤੇ 30 ਲੜਕੇ ਨੇ ਜੋ ਸਟਾਫ ਹੈ ਉਹ ਤਿੰਨ ਸ਼ਿਫਟਾਂ 'ਚ ਕੰਮ ਕਰਦੇ 24 ਘੰਟੇ ਹਾਂਜੀ ਕੰਮ ਜੋ ਤਿੰਨ ਸ਼ਿਫਟਾਂ 'ਚ ਸਵੇਰ ਦੇ 8 ਤੋਂ ਸ਼ਾਮ ਦੇ 4 4 ਤੋਂ ਰਾਤ ਦੇ 12 ਵਜੇ 12 ਵਜੇ ਚੀਨ ਦਾ ਸਵੇਰ ਦੇ 8 ਕਿਸੇ ਅੱਛਾ ਉਹਨਾਂ ਲਈ ਕੀ ਕੰਡੀਸ਼ਨਾਂ ਹੁੰਦੀਆਂ ਨੇ ਜਦੋਂ ਨਵਾਂ ਡਰਾਈਵਰ ਆਉਂਦਾ ਹੈ ਜਾਂ ਨਵਾਂ ਫਾਇਰਮੈਨ ਆਉਂਦਾ ਹੈ ਗੱਡੀ ਚੈੱਕ ਕਰਕੇ ਲੈਂਦਾ ਜਾਂ ਉਦਾਂ ਹੀ ਦੇ ਦਿੰਦੇ ਆ ਫਿਰ ਨਹੀਂ ਉਹ ਰਿਟਰਨ ਦੇ ਵਿੱਚ ਰੋਜ਼ਨਾਮਾ ਚਾਹੀਦਾ ਜੋ ਸਾਡਾ ਪ੍ਰੋਸੈਸ ਹੈ ਉਹਦੇ ਵਿੱਚ ਚ ਚੈੱਕ ਕਰਕੇ ਲੈਂਦੇ ਨੇ ਸਟਾਰਟ ਕਰਕੇ ਇੱਕ ਡਰਾਈਵਰ ਦੂਜੇ ਨੂੰ ਸਪੁਰਦ ਕਰੂਗਾ ਫਾਇਰਮੈਨ ਸਮਾਨ ਚੈੱਕ ਕਰਦੇ ਨੇ ਵੀ ਪਾਈਪ ਵਗੈਰਾ ਸਾਡਾ ਹਰ ਚੀਜ਼ ਓਕੇ ਆ ਕਿਉਂਕਿ ਹਰ ਟਾਈਮ ਓਕੇ ਕਰਕੇ ਹੀ ਗੱਡੀ ਖੜਨੀ ਪੈਂਦੀ ਹੈ ਇਹਦੇ ਵਿੱਚ ਕੋਈ ਵੀ ਅਗਰ ਕੋਈ ਖਰਾਬੀ ਆਉਂਦੀ ਹੈ ਤਾਂ ਤੁਰੰਤ ਸਾਡੇ ਈਓ ਸਾਹਿਬ ਬਹੁਤ ਸਹਿਯੋਗ ਦਿੰਦੇ ਆ ਉਹਨਾਂ ਨੇ ਕੱਲ ਵੀ ਸਾਡੇ ਇੱਕ ਫਾਇਰ ਟੈਂਡਰ ਖਰਾਬ ਹੋਇਆ ਤਾਂ ਉਹਨਾਂ ਨੇ ਤੁਰੰਤ ਆਰਡਰ ਦਿੱਤੇ ਵੀ ਇਸੇ ਟਾਈਮ ਨੂੰ ਇਮੀਡੀਏਟਲੀ ਇਹਨੂੰ ਠੀਕ ਕਰਵਾਇਆ ਅੱਛਾ ਕਈ ਵਾਰੀ ਇਹ ਹੁੰਦਾ ਵੀ ਗੱਡੀਆਂ ਬਾਹਰ ਗਈਆਂ ਹੁੰਦੀਆਂ ਨੇ ਇੱਕ ਫੋਨ ਕਾਲ ਆਉਂਦੀ ਹੈ ਕਿਉਂਕਿ ਇਸ ਵੇਲੇ ਫਸਲਾ ਮੱਚੀ ਆਉਂਦੀ ਹੈ ਨੀ ਤੇ ਜੇਕਰ ਅਧਿਕਾਰੀ ਫੋਨ ਕਾਲ ਨਹੀਂ ਚੱਕਦਾ ਤਾਂ ਉਹਦੇ ਉੱਤੇ ਕੀ ਕਾਰਵਾਈ ਜਿਹੜੀ ਬਣਦੀ ਹੈ ਉਹ ਅਸੀਂ ਦੇਖੋ ਸਾਡੇ ਜਿਹੜਾ ਰੋਜ਼ਨਾਮੇ ਤੇ ਟੈਲੀਫੋਨ ਡਿਊਟੀ ਲਗਾਨੇ ਆ ਤੇ ਉਹ ਦੋ-ਦੋ ਘੰਟਿਆਂ ਦੀ ਲਗਾਈ ਜਾਂਦੀ ਆ ਤਾਂ ਉਹ ਦੋ ਘੰਟੇ ਮੁਲਾਜ਼ਮ ਟੈਲੀਫੋਨ ਦੇ ਉੱਪਰ ਹੀ ਬੈਠੇਗਾ ਉਨੇ ਹੀ ਸੁਣਾ ਅਗਰ ਉਹ ਫੋਸ ਦੌਰਾਨ ਫੋਨ ਨਹੀਂ ਸੁਣਦਾ ਕਾਲ ਨਹੀਂ ਟੈਂਡ ਕਰਦਾ ਤਾਂ ਤੁਰੰਤ ਉਹਦੇ ਖਿਲਾਫ ਐਕਸ਼ਨ ਲਿਆ ਜਾਂਦਾ ਵਿਭਾਗੀ ਕਾਰਵਾਈ ਕੀਤੀ ਦੇਖਿਆ ਜਾ ਵੀ ਜਿਵੇਂ ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ ਅ ਤਿੰਨ ਗੱਡੀਆਂ ਨਹੀਂ ਗੀਆਂ ਫਾਇਰ ਦੀਆਂ ਨਹੀਂ ਆਪਣੇ ਚਾਰ ਨੇ ਚਾਰ ਨੇ ਤੇ ਜਿਲ੍ਹਾ ਬਲੇਰ ਕੋਟਲਾ ਦਾ ਜੇਕਰ ਪਿੰਡਾਂ ਦੀ ਗੱਲ ਕਰੀਏ ਤਾਂ ਕਾਫੀ ਪਿੰਡ ਅੰਡਰ ਆਉਂਦੇ ਨੇ ਇਸ ਦੇ ਤੇ ਏਰੀਆ ਵੀ ਵੱਡਾ ਹੋ ਜਾਂਦਾ ਚਾਰ ਗੱਡੀਆਂ ਨਾਲ ਪੂਰਾ ਇਲਾਕਾ ਜਿਹੜਾ ਪੂਰਾ ਜਿਲ੍ਹਾ ਮੈਨੇਜ ਕਰਨਾ ਕਿੰਨੀਆਂ ਕ ਪ੍ਰੋਬਲਮ ਆਉਂਦੀਆਂ ਨੇ ਦੇਖੋ ਇਹ ਤਾਂ ਬਹੁਤ ਮੁਸ਼ਕਲ ਹੈ ਕਿਉਂਕਿ ਏਰੀਆ ਬਹੁਤ ਆ ਸਾਡੇ ਕੋਲ ਅਮੰਤਗੜ ਹੋ ਗਿਆ ਹੁਣ ਅਮੰਤਗੜ 20 ਕਿਲੋਮੀਟਰ ਤੇ ਫਾਇਰ ਟੰਡਰ ਜਾਂਦਾ ਜਾਂਦਿਆਂ ਨੂੰ ਅੱਗ ਬਹੁਤ ਜ਼ਿਆਦਾ ਵੱਜ ਜਾਂਦੀ ਹੈ ਕੰਟਰੋਲ ਕਰਨੀ ਮੁਸ਼ਕਲ ਹੋ ਜਾਂਦੀ ਹੈ ਤੇ ਮੈਂ ਤਾਂ ਚਾਹਣਾ ਵੀ ਦੇਖੋ ਗੱਡੀਆਂ ਹੋਰ ਵੀ ਸਟੇਸ਼ਨ ਸਬਸਟੇਸ਼ਨ ਖੁੱਲਣੇ ਚਾਹੀਦੇ ਨੇ ਕਿਉਂਕਿ ਏਰੀਆ ਜ਼ਿਆਦਾ ਇੱਕ ਸਾਡਾ ਪ੍ਰਸ਼ਾਸਨ ਇੱਕ ਗੱਡੀ ਹੁਣ ਸਾਡੇ ਇਸ ਟਾਈਮ ਜਿਹੜੀ ਸੰਦੋਗ ਏਰੀਆ ਚ ਲਗਾਈ ਹੋਈ ਹੈ ਉਹ ਇਸ ਕਰਕੇ ਹੀ ਖੜਾਈ ਆ ਵੀ ਨਹੀਂ ਦੂਰੋਂ ਜਾਣ ਦੀ ਬਜਾਏ ਜੇ ਉੱਥੇ ਪਿੰਡਾਂ ਦੇ ਨਾਲ ਦੇ ਪਿੰਡਾਂ 'ਚ ਅੱਗ ਲੱਗੀ ਹੈ ਕੱਲ ਵੀ ਲੱਗੀ ਹੈ ਤਾਂ ਤੁਰੰਤ ਸਾਡੀ ਗੱਡੀ ਸਮੇਂ ਦੇ ਪਹੁੰਚਦੀ ਆ ਉੱਧਰ ਸਾਰਾ ਕੰਟਰੋਲ ਉਹ ਕਰ ਰਹੀ ਹੈ ਵੀ ਇਸੇ ਤਰ੍ਹਾਂ ਅਮਰਗੜ੍ਹ ਵੀ ਹੋਣੀ ਚਾਹੀਦੀ ਐਮਰਗੜ੍ਹ ਵੀ ਹੋਣੀ ਚਾਹੀਦੀ ਐ ਸੇ ਤਾਂ ਚਾਹੁੰਦੇ ਆ ਵੀ ਸਟੇਸ਼ਨ ਖੋਲਣ ਇੱਕ ਫਾਇਰ ਸਟੇਸ਼ਨ ਦੇ ਕੋਲੇ ਲਗਭਗ ਕਿੰਨੇ ਕਿਲੋਮੀਟਰ ਦਾ ਏਰੀਆ ਹੁੰਦਾ ਵੀ ਜਿਹੜੀ ਤੁਹਾਡੀ ਰੇਂਜ ਹੁੰਦੀ ਐ ਜੀ ਉਹ ਜ਼ਿਆਦਾ ਤੋਂ ਜ਼ਿਆਦਾ 12-13 ਕਿਲੋਮੀਟਰ ਹੋਣਾ ਚਾਹੀਦਾ ਉਸ ਦੌਰਾਨ ਇਸ ਇੰਨੀ ਕਿਲੋਮੀਟਰ ਦੇ ਵਿੱਚ ਬਹੁਤ ਛੇਤੀ ਐਕਸ਼ਨ ਹੋ ਜਾਂਦਾ ਔਰ ਕੰਟਰੋਲ ਕਰਿਆ ਨੂੰ ਵਿੱਚ ਨੁਕਸਾਨ ਘਟਾਉਣ ਦੇ ਵਿੱਚ ਬਹੁਤ ਫਾਇਦਾ ਕਈ ਵਾਰੀ ਮੇਜਰ ਫਾਇਰ ਲੱਗੀ ਹੁੰਦੀ ਹੈ ਜਿਵੇਂ ਕਹਿ ਲਈਏ ਬਹੁਤ ਜ਼ਿਆਦਾ ਗਤੀ ਦੇ ਨਾਲ ਜਾਂ ਸਪੀਡ ਦੇ ਨਾਲ ਅੱਗ ਫੈਲਦੀ ਜਾਂਦੀ ਹੈ ਤੁਹਾਡੀ ਗੱਡੀ ਖਾਲੀ ਹੋ ਗਈ ਤੇ ਰਸਤੇ ਦੇ ਵਿੱਚ ਕੋਈ ਅਜਿਹੇ ਸਾਧਨ ਹੁੰਦੇ ਨੇ ਕਿ ਕਿਸੇ ਜਗ੍ਹਾ ਤੋਂ ਭਰ ਲਿਆ ਜਾਂਦਾ ਉਹ ਹਾਂ ਜੀ ਉਹ ਜਿੱਦਾਂ ਲੁਧਿਆਣਾ ਰੋਡ ਹੈ ਇੱਧਰ ਨਹਰ ਫਾਈਬਰ ਮਿਲ ਹੈ ਸੈਨੀ ਕੋਟਨ ਮਿਲ ਹੈਗੀ ਹੈ ਜੀਐਸਆਈ ਹੈਗੀ ਹੈ ਸ਼ਹਿਰ ਹਾਸ ਪੇਪਰ ਮਿਲ ਰਹੀ ਹੈ ਉਹਨਾਂ ਕੋਲ ਆਪਣਾ ਫਾਇਰ ਟੈਂਡਰ ਵੀ ਨੇ ਪਾਣੀ ਦਾ ਇੰਤਜ਼ਾਮ ਵੀ ਫੁੱਲ ਉਹਨਾਂ ਕੋਲ ਹੈਗਾ ਤਾਂ ਅਸੀਂ ਉਹ ਅਗਰ ਉਧਰ ਹੀ ਚੁਣਿਆ ਤਾਂ ਉਹ ਮਿਲਣਾ ਤੋਂ ਪਾਣੀ ਅਸੀਂ ਲੈਨੇ ਸਾਨੂੰ ਕੋਈ ਉਹਨੂੰ ਦਿੱਕਤ ਨਹੀਂ ਹੈ ਪਾਣੀ ਮਿਲਦਾ ਬਿਲਕੁਲ ਸਾਨੂੰ ਬਹੁਤ ਆਸਾਨੀ ਮਿਲਦੀ ਹੈ ਉਹਦੇ ਵਿੱਚ ਲੇਕਿਨ ਕੁਝ ਰੋਡ ਐਸੇ ਨੇ ਜਿੱਦਾਂ ਖੰਨਾ ਰੋਡ ਤੇ ਸਾਨੂੰ ਪਾਣੀ ਨਹੀਂ ਮਿਲਦਾ ਤਾ ਸਾਨੂੰ ਵਾਪਸ ਸਟੇਸ਼ਨ ਤੇ ਆ ਕੇ ਪੰਨਾ ਪੰਦਾ ਰਾਗੋੜ ਰੋਡ ਤੇ ਕੋਈ ਇਦਾਂ ਦੀ ਫੈਕਟਰੀ ਨਹੀਂ ਹੈਗੀ ਜਿੱਥੋਂ ਸਾਨੂੰ ਪਾਣੀ ਮਿਲ ਸਕੇ ਫਿਰ ਉਹ ਮਲੇ ਕੋਲ ਲੈ ਆਣਾ ਪੈਂਦਾ ਉਹਦੇ ਵਿੱਚ ਬੜੀ ਦਿੱਕਤ ਆਉਂਦੀ ਹੈ ਢੀ ਦੂਰੋਂ ਆ ਗਈ ਗੱਡੀ ਦੁਬਾਰਾ ਕਦੋਂ ਭਰ ਕੇ ਗਈ ਉਹ ਟਾਈਮ ਤੋਂ ਦੇਖੋ ਲੱਗਦੀ ਹੈ ਰੋਡ ਤੇ ਪੀੜਤ ਤਾਂ ਕਹਿੰਦਾ ਹੋਵੇਗਾ ਵੀ ਇਹ ਦੇਰੀ ਲਗਾ ਰਹੇ ਨੇ ਜਾਣ ਬਿਲਕੁਲ ਲੋਕ ਕੰਪਲੀਟ ਕਰਦੇ ਸਾਨੂੰ ਕਹਿੰਦੇ ਤੁਸੀਂ ਦੇਰ ਆ ਰਹੇ ਹੋ ਤੁਸੀਂ ਉਹ ਇਹ ਨਹੀਂ ਉਹਨਾਂ ਨੂੰ ਸਾਡੀਆਂ ਦਿੱਕਤਾਂ ਦਾ ਨਹੀਂ ਪਤਾ ਵੀ ਇਹ ਕਿੱਦਾਂ ਆਂਦੇ ਨੇ ਕਿਧਰੋਂ ਅੱਗ ਤੋਂ ਦੂਸਰੀ ਅੱਗ ਤੇ ਭੇਜਣਾ ਜਾਂ ਪਾਣੀ ਭਰਨ ਭੇਜਣਾ ਹੁਣ ਖਾਲੀ ਗੱਡੀ ਨੂੰ ਕਿੱਦਾਂ ਕਿਸੇ ਪਾਸੇ ਭੇਜਦੀ ਜਿੰਨਾ ਹੁਣ ਇਹ ਗੱਡੀ ਆਈ ਤੀ ਵਾਪਸ ਆ ਰਹੀ ਹੈ ਤਾਂ ਖਾਲੀ ਹੈ ਅਗਰ ਰਸਤੇ ਦੇ ਵਿੱਚ ਕੋਈ ਕਾ ਰੋਕ ਕੇ ਕਹੇ ਸਾਡੀ ਆ ਕੇ ਤੇ ਪੂਸੀ ਪਾਣੀ ਪਹੁੰਚੋ ਪਾਣੀ ਨਹੀਂ ਗੱਡੀ 'ਚ ਫਿਰ ਉਹ ਕਹਿੰਦਾ ਗੱਡੀ ਖਾਲੀ ਦੀ ਗੱਡੀ ਤਾਂ ਖਾਲੀ ਪਾਣੀ ਲੈਣ ਆਈ ਹੈ ਇਹ ਲਗਾਤਾਰ ਗੱਡੀ ਇਹ ਤਿੰਨ ਦਿਨ ਹੋ ਗਏ ਚੱਲਦੀ ਨੂੰ ਹੁਣ ਵੀ ਉੱਥੇ ਹੀ ਇਸਾਬ ਮੇਰਾ ਆਇਆ ਉੜੇ ਵਾਲੇ ਡੰਪ ਤੋਂ ਬਹੁਤ ਮੁਸ਼ਕਿਲਾਂ ਨੇ ਉੱਥੇ ਕੰਮ ਕਰਨਾ ਪਰ ਅਸੀਂ ਦਿਲਵਾਦ ਇੱਕ ਇੱਕ ਤਾ ਮੇਰੇ ਸਟਾਫ ਨੇ ਸਭ ਨੇ ਲੜਕੇ ਸੀ ਮੈਂ 3 ਦਿਨ ਤੋਂ ਘਰ ਨਹੀਂ ਗਿਆ 24 ਘੰਟੇ ਇੱਥੇ ਰਹਿ ਰਹੇ ਹਾਂ ਵੀ ਕੋਈ ਦਿੱਕਤ ਇਸ ਤਰ੍ਹਾਂ ਨਾ ਹੋਵੇ ਕੋਈ ਨੁਕਸਾਨ ਨਾ ਹੋ ਜਾਈਂ ਕਈ ਵਾਰੀ ਆ ਆਮ ਜਨਤਾ ਦੇ ਮਨ ਦੇ ਵਿੱਚ ਸਵਾਲ ਹੁੰਦਾ ਹੈ ਵੀ ਫਾਇਰ ਬ੍ਰਿਗੇਡ ਦੀ ਗੱਡੀ ਬੁਲਾਵਾਂਗੇ ਤਾਂ ਉਹ ਚਾਰਜ ਕਰੂ ਪਰ ਬਾਰ ਕਈ ਵਾਰੀ ਗਰੀਬ ਹੁੰਦਾ ਨੁਕਸਾਨ ਜ਼ਿਆਦਾ ਹੋ ਜਾਂਦਾ ਹੈ ਇਸ ਸੋਚ ਦੇ ਨਾਲ ਕੀ ਇਹ ਚਾਰਜ ਹੁੰਦਾ ਜੀ ਕੋਈ ਇਹਦਾ ਜਾਂ ਫਿਰ ਸਰਕਾਰ ਵੱਲੋਂ ਫ੍ਰੀ ਆਫ ਕੋਸਟ ਆ ਇਹ ਨਹੀਂ ਨਹੀਂ ਇਹ ਫ੍ਰੀ ਆਫ ਕੋਸਟ ਆ ਗਵਰਨਮੈਂਟ ਵੱਲੋਂ ਕੋਈ ਇਹਦਾ ਪੈਸਾ ਨਹੀਂ ਹੈਗਾ ਜਿੰਨੀ ਵੀ ਕੋਈ ਗਰੀਬ ਹੈ ਚ ਅਮੀਰ ਹੈ ਕੋਈ ਵੀ ਕੰਮ ਨੁਕਸਾਨ ਕਿਸੇ ਦਾ ਕੋਈ ਪੈਸਾ ਨਹੀਂ ਕਦੇ ਵੀ ਲੱਗ ਜਾਈਗਾ ਇਹ ਸਰਕਾਰ ਖਰਚਾ ਇਹਦਾ ਸਾਰਾ ਚ ਸਰਕਾਰ ਦਿੰਦੀ ਹੈ ਜੀ ਅੱਛਾ ਫਿਰ ਜਿਵੇਂ ਪ੍ਰਾਈਵੇਟ ਕੰਪਨੀਆਂ ਨੇ ਕਹੀ ਜਿਵੇਂ ਅ ਤੁਸੀਂ ਹੁਣ ਪ੍ਰਾਈਵੇਟ ਨਿੱਜੀ ਫੈਕਟਰੀਆਂ ਦਾ ਨਾਮ ਵੀ ਲਿਆ ਹੈ ਉਹਨਾਂ ਦੇ ਵਿੱਚ ਜਿਵੇਂ ਕਿ ਫਾਇਰ ਇੱਕ ਫਾਇਰ ਬਰਗੇਡ ਦੀ ਗੱਡੀ ਮੌਜੂਦ ਹੁੰਦੀ ਹੈ ਜੀ ਲੋਕ ਤੁਸੀਂ ਵੀ ਉਹਨਾਂ ਨੂੰ ਕਾਲ ਕਰਕੇ ਕਹਿ ਦਿੰਦੇ ਹੋ ਜੇ ਕਿ ਨਜ਼ਦੀਕ ਪੈਂਦੀ ਹੈ ਕੋਆਪਰੇਟ ਹੁੰਦਾ ਜੀ ਇੱਕ ਦੂਜੇ ਨਾਲ ਬਿਲਕੁਲ ਹੁੰਦਾ ਹੈ ਜੀ ਸਾਨੂੰ ਹਰਿਆਣਤ ਪੇਪਰ ਮਿਲਿਆ ਔਰ ਤਾਗਾ ਮਿਲਿਆ ਆਪਣੇ ਹਰਿਆਣਤ ਪੇਪਰ ਮਿਲਿਆ ਸ਼ਰਿਆਨਸ ਹੋਗੀ ਕਦੇ ਵੀ ਕਿਸੇ ਮਿਲਣ ਸਾਬ ਸਹਿਯੋਗ ਦਿੰਦੇ ਨੇ ਅਗਰ ਲੋਕ ਡਾਇਰੈਕਟ ਵੀ ਉਹਨਾਂ ਨੂੰ ਫੋਨ ਕਰਦੇ ਤਾਂ ਵੀ ਉਹ ਗੱਡੀ ਦਿੰਦੇ ਤੁਸੀਂ ਵੀ ਆਪਣਾ ਸੰਪਰਕ ਨੰਬਰ ਜਰੂਰ ਦੱਸ ਦਿਓ ਕਿਉਂਕਿ ਜੋ ਲੋਕ ਇਹ ਵੀਡੀਓ ਦੇਖਣਗੇ ਜੇਕਰ ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ ਕੋਈ ਅੱਗ ਨਾਲ ਹਾਦਸਾ ਹੁੰਦਾ ਤਾਂ ਤੁਹਾਨੂੰ ਸੰਪਰਕ ਕਰ ਸਕ ਹਾਂਜੀ ਸਾਡਾ ਸੰਪਰਕ ਨੰਬਰ ਹੈਗਾ ਜਿਹੜਾ 01600 01675 263499 ਤੇ ਇਹ ਲਾਈਨ ਲਾਈਨ 24 ਘੰਟੇ ਤੇ ਮੇਰਾ ਪਰਸਨਲ ਨੰਬਰ ਜੋ ਅਸੀਂ ਹਰ ਟਾਈਮ ਆਪੇ ਕੋਲ ਰੱਖਦੇ ਹਾਂ ਵੀ ਕਿਤੇ ਵੀ ਕੋਈ ਦਿੱਕਤ ਨਾ ਹੋਵੇ 97805 67872 ਔਰ ਤੁਸੀਂ ਅਗਰ ਕੰਟਰੋਲ ਰੂਮ ਤੇ ਵੀ ਲੋਕ ਕੰਪਲੀਟ ਪਾ ਸਕਦੇ ਨੇ ਵੀ ਸਾਡੇ ਅੱਗ ਹੋ ਗਈ ਹੈ ਘਟਨਾ ਹੋ ਗਈ ਕੰਟਰੋਲ ਰੂਮ ਵਾਲੇ ਵੀ ਸਾਨੂੰ ਤੁਰੰਤ ਸੰਪਰਕ ਕਰਦੇ ਨੇ ਕਿੰਨੇ ਕਿਤੇ ਸਮਾਂ ਜ਼ਿਆਦਾ ਨਿਕਲ ਜਾਂਦਾ ਜੀ ਨਹੀਂ ਨਹੀਂ ਕੰਟਰੋਲ ਰੂਮ ਤੋਂ ਨਹੀਂ ਨਿਕਲਾ ਇਹ ਸਾਨੂੰ ਡਾਇਰੈਕਟ ਲਾਓ ਸਾਡੇ ਨੰਬਰ ਲੋਕਾਂ ਕੋਲੇ ਹੈ ਨਹੀਂ ਤੁਹਾਡੇ ਮੀਡੀਅਮ ਮਾਧਿਅਮ ਰਾਹੀਂ ਇਹ ਜਾਣਾ ਚਾਹੀਦਾ ਨੇ ਲੋਕਾਂ ਕੋਲੇ ਨੰਬਰ ਤਾਂ ਹਰੇਕ ਬੰਦੇ ਨੂੰ ਆਪਣਾ ਸੇਵ ਕਰਕੇ ਰੱਖਣਾ ਚਾਹੀਦਾ ਦੂਸਰਾ ਜੇ ਜਿੰਨੇ ਵੀ ਐਂਡਰਾਇਡ ਫੋਨ ਨੇ ਉਹਨਾਂ ਦੇ ਵਿੱਚ ਆਲਰੇਡੀ ਸਾਡਾ ਨੰਬਰ 101 ਹਗਾ ਤੁਸੀਂ ਉਹ ਤੇ ਤੁਹਾਡਾ ਰੀਚਾਰਜ ਹੋਇਆ ਹੋਵੇ ਨਾ ਹੋਇਆ ਹੋਵੇ ਅਗੇ ਤੁਸੀਂ 101 ਲਗਾਉਂਗੇ ਤਾਂ ਫਾਇਰ ਸਟੇਸ਼ਨ ਤੇ ਲੱਗੇਗਾ ਹੀ ਲੱਗੇਗਾ ਤੇ ਜਿਵੇਂ ਕਹਿ ਲਿਆ ਹੁਣ ਤੁਹਾਡੇ ਇਸ ادارے ਦੇ ਵੱਲੋਂ ਸਕੂਲਾਂ ਕਾਲਜਾਂ ਦੇ ਵਿੱਚ ਸੈਮੀਨਾਰ ਵੀ ਲਾਏ ਜਾਂਦੇ ਨੇ ਵੀ ਅੱਗ ਤੋਂ ਕਿਵੇਂ ਬਚਾ ਕੀਤਾ ਜਾ ਸਕਦਾ ਹੈ ਜਾਂ ਸਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ ਤੁਸੀਂ ਕੀ ਕੀ ਕਰ ਸਕਦੇ ਹੋ ਕਿਉਂਕਿ ਸਕੂਲੀ ਬੱਚਿਆਂ ਦੇ ਵਿੱਚ ਜਾਣਕਾਰੀ ਹੋਣਾ ਜ਼ਰੂਰੀ ਹੈ ਜੀ ਇਹਦੇ ਲਈ ਤਾਂ ਇੱਕ ਸਰਕਾਰ ਵੱਲੋਂ ਲੈਟਰ ਵੀ ਜਾਰੀ ਹੋ ਚੁੱਕਿਆ ਹੈ ਸਕੂਲਾਂ ਨੂੰ ਔਰ ਹਰ ਸਾਲ ਉਹ ਸਕੂਲ ਸਾਡੇ ਕੋਲੋਂ ਟ੍ਰੇਨਿੰਗਾਂ ਲੈਂਦੇ ਨੇ ਸਾਡੇ ਏਰੀਏ ਦੇ ਵੀ ਬਾਹਲੇ ਏਰੀਏ ਦੇ ਵੀ ਇਸ ਵਾਰ ਸਾਡੇ ਕੋਲ ਸੁਨਾਮ ਤੋਂ ਵੀ ਸਕੂਲ ਆਇਆ ਸੀਗਾ ਆਪਣੇ ਬਰਨਾਲਾ ਸਾਈਡ ਤੋਂ ਵੀ ਆਏ ਨੇ ਬੱਚੇ ਸਾਡੇ ਕੋਲੋਂ ਟ੍ਰੇਨਿੰਗ ਲੈਣ ਵੀ ਆਉਂਦੇ ਨੇ ਅਸੀਂ ਸਕੂਲਾਂ ਜਾਂਦੇ ਹਾਂ ਕੈਂਪ ਲਾਉਂਦੇ ਹਾਂ ਉਹ ਕਿਉਂਕਿ ਬੱਚਿਆਂ ਦੇ ਮਾਦੀਮ ਰਾਹੀਂ ਸਾਡੀ ਕੋਸ਼ਿਸ਼ ਇਹ ਘਰ ਘਰ ਤੱਕ ਇਹ ਚੀਜ਼ ਪਹੁੰਚ ਸਕੇ ਵੀ ਆਪਾਂ ਕਿਸ ਤਰ੍ਹਾਂ ਅੱਗੇ ਤੋਂ ਵਧ ਸਕਦੇ ਹਾਂ ਇਹਦੇ ਅਗਰ ਲੱਗੇ ਤਾਂ ਕਿੱਦਾਂ ਉਹਨਾਂ ਨਾਲ ਕੰਟੈਕਟ ਕਰਨਾ ਅਸੀਂ ਇਹ ਵੀ ਬੱਚਿਆਂ ਨੂੰ ਪੂਰੀ ਟ੍ਰੇਨਿੰਗ ਵੀ ਦਿੰਦੇ ਹਾਂ ਵੀ ਅਗਰ ਸਕੂਲ ਦੇ ਵਿੱਚ ਵੀ ਅੱਗ ਲੱਗੇ ਤਾਂ ਕਿੱਦਾਂ ਤੁਸੀਂ ਬਚ ਕੇ ਬਾਹਰ ਆਣਾ ਇਹਦੇ ਲਈ ਸਮੇਂ ਸਿਰ ਸਰਕਾਰਾਂ ਲੈਟਰ ਆਂਦੇ ਰਹਿੰਦੇ ਨੇ ਅਸੀਂ ਜਾਗਰੂਕ ਕਰਦੇ ਰਹੇ ਅੱਛਾ ਇੱਕ ਗੱਡੀ ਦੇ ਵਿੱਚ ਜਿਹੜਾ ਪਾਣੀ ਹੁੰਦਾ ਉਹਦਾ ਪ੍ਰੈਸ਼ਰ ਕਾਫੀ ਹੁੰਦਾ ਕਿੰਨੀ ਹਾਈਟ ਤੱਕ ਜਿਹੜਾ ਤੁਹਾਡਾ ਇਹ ਪਾਣੀ ਪਹੁੰਚ ਜਾਂਦਾ ਤੇ ਕਿੰਨੀ ਲੈਂਥ ਹੁੰਦੀ ਹੈ ਤੇ ਕਿੰਨੇ ਮਤਲਬ ਕਿੰਨੇ ਫੁੱਟ ਤੱਕ ਮਾਰ ਕਰਦਾ ਪਾਣੀ ਇਹ ਇਹ ਦੇਖੋ ਗੱਡੀ ਤੋਂ ਅਗਰ ਆਪਾਂ ਲਾਈਏ ਤਾਂ 100 ਫੁੱਟ ਤੱਕ ਪਾਣੀ ਦੀ ਜਿਹੜੀ ਪ੍ਰੈਸ਼ਰ ਹੁੰਦਾ 100 ਫੁੱਟ ਤੱਕ ਪਾਣੀ ਪਹੁੰਚਦਾ ਆਦਰਵਾਇਜ਼ ਅਗਰ ਸਾਨੂੰ ਕੋਈ ਕਟਨਾ ਦੂਰ ਆ ਗੱਡੀ ਰੋਡ ਤੇ ਖੜੀ ਐ ਤਾਂ ਸਾਡੇ ਕੋਲੇ ਹਰ ਇੱਕ ਗੱਡੀ ਦੇ ਵਿੱਚ ਪਾਈਪ ਅਵੇਲੇਬਲ ਨੇ ਕਟੋ ਘਟ 1000 ਫੁੱਟ ਤੱਕ ਅਸੀਂ ਲਾਈਨ ਪੁਛਾ ਸਕਦੇ ਹਾਂ 100 ਫੁੱਟ ਦਾ ਇੱਕ ਲੈਂਥ ਹੁੰਦੀ ਐ ਪਾਈਪ ਦੀ ਜੋ ਕਿ ਜੋਇੰਟ ਕਰਨੇ ਵੀ ਬੜੇ ਆਸਾਨ ਨੇ ਕੋਈ ਉਹਨਾਂ ਦਾ ਜੋੜ ਨਹੀਂ ਹੁੰਦਾ ਕੋਈ ਚੂੜੀ ਨਹੀਂ ਚਾੜਨੀ ਉਹ ਸਿਸਟਮ ਹੀ ਐਸਾ ਹੁੰਦਾ ਵੀ ਅਸੀਂ 5 ਮਿੰਟਾਂ ਦੇ ਵਿੱਚ 1000 ਫੁੱਟ ਲਾਈਨ ਪੁਛਾ ਸਕਦੇ ਹਾਂ ਤੁਹਾਡੇ ਹਿਸਾਬ ਨਾਲ ਇਸ ਜਿਲ੍ਹਾ ਮਲੇਰਕੋਟਲਾ ਦੇ ਵਿੱਚ ਕਿੰਨੇ ਕੋ ਫਾਇਰ ਬ੍ਰਿਗੇਡ ਜਿਹੜੇ ਅਧਿਕਾਰੀ ਨੇ ਉਹ ਤੈਨਾਤ ਹੋਣੇ ਚਾਹੀਦੇ ਨੇ ਗਿਣਤੀ ਪ੍ਰੋਪਰ ਹੈ ਜੀ ਜਾਂ ਫਿਰ ਜ਼ਿਆਦਾ ਹੋਣੀ ਚਾਹੀਦੀ ਹੈ ਦੇਖੋ ਇਸ ਵਾਰ ਤਾਂ ਭਰਤੀ ਆਈ ਹੈ ਸਰਕਾਰ ਨੇ ਨਵੀਂ ਕਰੀ ਸੀਗੀ ਕੁਝ ਮੁਲਾਜ਼ਮ ਸਾਡੇ ਕੋਲ ਆ ਗਏ ਲੇਕਿਨ ਜੇ ਦੇਖਿਆ ਜਾਵੇ ਤਾਂ ਫਾਇਰ ਟੈਂਡਰ ਦੇ ਹਿਸਾਬ ਨਾਲ ਹਜੇ ਬਹੁਤ ਸਟਾਫ ਘਟਾ ਸਾਡੇ ਕੋਲ ਜੇ ਇੱਕ ਗੱਡੀ ਦੇ ਵਿੱਚ ਨਾਲ ਚਾਰ ਮੁੰਡੇ ਪੰਜ ਭੇਜਨੇ ਤਾਂ ਸਾਡੇ ਕੋਲੇ ਜ਼ਿਆਦਾ ਬਤੀ ਦੇ 팀 ਮੁਲਾਜ਼ਮ ਅਸੀਂ ਹੁਣ ਚਾਰ ਗੱਡੀਆਂ ਤੋਂ ਤਿੰਨ ਸ਼ਿਫਟਾਂ ਚੱਲਣਾ ਉਸ ਦੇ ਮੁਤਾਬਕ ਤਾਂ ਸਟਾਫ ਬਹੁਤ ਜ਼ਿਆਦਾ ਕਮੀ ਆ ਸੀ ਬਹੁਤ ਇਹ ਦਿੱਕਤਾਂ ਸਾਰੇ ਹੁੰਦੇ ਲੋਕ ਨਹੀਂ ਸਾਮਸਾ ਆਦੇ ਸਾਡੀਆਂ ਦੀ ਕਿਤਾਬ ਕਿਉਂਕਿ ਮੈਂ ਇਹ ਸਵਾਲ ਤਾਂ ਕੀਤਾ ਕਿਉਂਕਿ ਹੁਣੇ ਤੁਸੀਂ ਕਿਹਾ ਵੀ 1000 ਫੁੱਟ ਤੱਕ ਅਸੀਂ ਪਾਈਪ ਜੁਆਇੰਟ ਕਰਕੇ ਜੋ ਤੁਹਾਡੇ ਚਾਰ ਅਧਿਕਾਰੀ ਹੁੰਦੇ ਨੇ ਉਹਨਾਂ ਲਈ ਤਾਂ ਬੜੀ ਮੁਸ਼ਕਲ ਆਉਂਦੀ ਹੋਵੇਗੀ ਜੇ ਇਦਾਂ ਜੀ ਉਹ ਉਹਦੇ ਲਈ ਇਹਨਾਂ ਦੀ ਰੁਟੀਨ ਦੇ ਵਿੱਚ ਟ੍ਰੇਨਿੰਗ ਚੱਲਦੀ ਰਹਿੰਦੀ ਹੈ ਸਟੇਸ਼ਨ ਦੇ ਉੱਪਰ ਅਸੀਂ ਨਾ ਹੀ ਟ੍ਰੇਨਿੰਗ ਕਰਾਣੇ ਆ ਸਰਕਾਰ ਪੱਧਰ ਤੇ ਵੀ ਹੁੰਦੀਆਂ ਨੇ ਟ੍ਰੇਨਿੰਗਾਂ ਉਹ ਇਹਨਾਂ ਦੀ ਰੁਟੀਨ ਬਣੀ ਹੋਈ ਆ ਉਹ ਤੁਸੀਂ ਆਗਰ ਕਿਤੇ ਡੈਮੋ ਦੇਖਣਾ ਹੋਵੇ ਅਸੀਂ ਉਹ ਵੀ ਤੁਹਾਨੂੰ ਦਿਖਾ ਦਾਂਗੇ ਫਿਲਹਾਲ ਸੀਜ਼ਨ ਚੱਲਦਾ ਤੇ ਉਹ 100 ਫੁੱਟ ਦਾ ਪਿਪਾਏ ਜਦੋਂ ਖੋਲਣਾ ਉਹ ਜ਼ਿਆਦਾ ਜ਼ਿਆਦਾ 1 ਮਿੰਟ ਦੇ ਵਿੱਚ ਖੋਲ ਦਿੰਨੇ ਆਸੀਂ 1 ਮਿੰਟ ਦਾ ਵੀ ਘੱਟ ਸਮਾਂ ਲੱਗਦਾ ਤਾਂ ਇੱਕ ਗੱਡੀ ਨਾਲ 4 ਮੁਲਾਜ਼ਮ ਹੁੰਦੇ ਨੇ ਤਾਂ ਮੋਸਟਲੀ 5 ਮਿੰਟਾਂ ਦੇ ਵਿੱਚ 1000 ਫੁੱਟ ਲੈਂਡ ਵੀ ਸਿੱਟ ਸਕਦੇ ਆਸੀਂ ਤੇ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਲਾਸਟ ਦੇ ਵਿੱਚ ਕੋਈ ਮੈਸੇਜ ਦੇਣਾ ਚਾਹਾਂ ਦੇਖੋ ਮੈਂ ਤਾਂ ਇਹ ਚਾਹਾਂਗਾ ਵੀ ਲੋਕਾਂ ਨੂੰ ਹਰ ਇਨਸਾਨ ਕੋਲੇ ਨੰਬਰ ਸਾਡੇ ਸੰਪਰਕ ਨੰਬਰ ਹੋਣੇ ਚਾਹੀਦੇ ਨੇ ਦੂਸਰਾ ਹਾੜੀ ਦੇ ਦਿਨਾਂ 'ਚ ਖਾਸ ਕਰਕੇ ਜਿੱਥੇ ਟਰਾਂਸਫਾਰਮ ਨੇ ਉਹਦੇ ਸਾਈਡਾਂ ਤੋਂ ਕਣਕ ਪਹਿਲਾਂ ਵੱਡੀ ਹੋਣੀ ਚਾਹੀਦੀ ਹੈ ਜਿੱਥੇ ਕੋਈ ਘਰ ਦੇ ਵਿੱਚ ਕੋਈ ਜੋੜ ਨੰਗਾ ਤੂੜੀ ਵਾਲੇ ਕੋਠਿਆਂ ਦੇ ਵਿੱਚ ਜਿਹੜੀ ਅਕਸਰ ਮੈਂ ਦੇਖਿਆ ਗਿਆ ਵੀ ਉਹ ਥੋੜੀ ਤਾਰਾ ਪੁਰਾਣੀਆਂ ਲੋਕਾਂ ਦੀਆਂ ਪਨਰਾਈਆਂ ਹੋਈਆਂ ਨੇ ਜੋੜ ਨੰਗੇ ਨੇ ਉਹ ਤੇ ਟੇਪ ਨਹੀਂ ਕਰਦੇ ਤਾਂ ਅਕਸਰ ਜਾਂ ਤਾਂ 스파ਰਕਿੰਗ ਹੁੰਦੀ ਆ ਤਾਂ ਤੂੜੀ ਵਾਲੇ ਕੋਠੇ 'ਚ ਅੱਗ ਲੱਗਣ ਦੇ ਚਾਂਸਸ ਇਹੀ ਹੁੰਦੇ ਨੇ 100% ਕਿਉਂਕਿ ਉੱਥੇ ਹੋਰ ਤਾਂ ਕੋਈ ਰੀਜ਼ਨ ਹੁੰਦਾ ਨਹੀਂ ਇਹ ਚੀਜ਼ਾਂ ਅਗਰ ਲੋਕ ਪਿੰਡਾਂ ਦੇ ਵਿੱਚ ਥੋੜਾ ਜਿਹਾ ਧਿਆਨ ਰੱਖਣ ਵੀ ਆਪਣੇ ਤੂੜੀ ਵਾਲੇ ਕੋਠੇ 'ਚ ਕੋਈ ਤਾਰ ਦਾ ਜੋੜ ਨੰਗਾ ਹੋਵੇ ਇਹ ਜਨਾਬ ਪਰਸਨਲੀ ਅਗਰ ਇੰਟਰਸਟ ਲੈਣ ਤਾਂ ਜਾਗਰੂਤਾ ਹੋਰ ਫੈਲੂਗੀ ਔਰ ਘਟਨਾ ਘੱਟ ਹੋਣਗੀ ਤੇ ਲਾਸਟ ਦੇ ਵਿੱਚ ਇੱਕ ਵਾਰੀ ਫੇਰ ਜ਼ਰੂਰ ਤੋਂ ਦਰਸ਼ਕਾਂ ਨੂੰ ਨੰਬਰ ਜ਼ਰੂਰ ਦੱਸ ਦਿਓ ਆਪਣਾ ਕਿਉਂਕਿ ਕਈ ਵਾਰੀ ਕਾਲ ਸੈਂਟਰ ਦੇ ਵਿੱਚ ਜਾਂ ਤੁਹਾਡੇ ਉੱਥੇ ਕਾਲ ਲਾਉਂਦੇ ਲਾਉਂਦੇ ਦੇਰ ਹੋ ਜਾਂਦੀ ਹੈ ਆਪਣਾ ਨੰਬਰ ਦੁਬਾਰਾ ਤੋਂ ਫੇਰ ਦਿੰਦਾ ਮੇਰਾ ਨੰਬਰ ਪਰਸਨ ਨੰਬਰ ਜੀ 9780567872 ਬਹੁਤ ਬਹੁਤ ਸ਼ੁਕਰੀਆ ਜੀ ਤੇ ਬਾਕੀ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਜੋ ਲੈਂਡਲਾਈਨ ਨੰਬਰ ਹੈ ਉਹ 01675 263 499 ਜੇਕਰ ਕੋਈ ਵੀ ਜਿਲ੍ਹਾ ਮਲੇਰਕੋਟਲਾ ਦੇ ਵਿੱਚ ਅੱਗ ਦੇ ਨਾਲ ਕੋਈ ਵੀ ਇਦਾਂ ਦੀ ਘਟਨਾ ਹੁੰਦੀ ਹੈ ਤਾਂ ਇਸ ਫਾਇਰ ਸਟੇਸ਼ਨ ਦੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ ਤੇ ਉਹ ਨੁਕਸਾਨ ਹੋਣ ਤੋਂ ਬਚਾ ਸਕਦੇ ਹੋ ਇਹਨਾਂ ਮੁਲਾਜ਼ਮਾ ਦੀਆਂ ਜਿਹੜੀਆਂ ਗੱਲ ਕਰੀਏ ਜੇਕਰ ਪਰੇਸ਼ਾਨੀਆਂ ਵੀ ਬਹੁਤ ਨੇ ਕਿਉਂਕਿ ਇੱਕ ਤਾਂ ਮੁਲਾਜ਼ਮਾ ਦੀ ਜਿਹੜੀ ਉਹ ਘਾਟ ਵੀ ਬਹੁਤ ਹੈ ਕਿਉਂਕਿ ਹੁਣ ਨਵੀਂ ਭਰਤੀ ਹੋਈ ਹੈ ਫਿਲਹਾਲ ਥੋੜੇ ਬਹੁਤ ਮੁਲਾਜ਼ਮ ਨੇ ਜਿਹੜੇ ਇੱਥੇ ਤਾਇਨਾਤ ਵੀ ਕੀਤੇ ਗਏ ਨੇ ਪਰ ਸਰਕਾਰ ਨੂੰ ਕਿਤੇ ਨਾ ਕਿਤੇ ਚਾਹੀਦਾ ਕਿ ਫਾਇਰ ਸਟੇਸ਼ਨ ਦੇ ਉੱਤੇ ਇਹਨਾਂ ਮੁਲਾਜ਼ਮਾਂ ਦੀ ਜਿਹੜੀ ਗਿਣਤੀ ਹੈ ਉਹਨਾਂ ਦੇ ਵਿੱਚ ਵੀ ਵਾਅਦਾ ਕੀਤਾ ਜਾਣਾ ਚਾਹੀਦਾ ਹੈ ਤਾਂ ਕਿ ਜੇਕਰ ਕਿਤੇ ਅੱਗ ਜਨਨੀ ਨਾਲ ਕੋਈ ਨੁਕਸਾਨ ਹੁੰਦਾ ਹੈ ਤੇ ਉਸਤੇ ਸਮੇਂ ਸਿਰ ਰਹਿ ਕੇ ਕਾਬੂ ਪਾਇਆ ਜਾ ਸਕੇ ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮੈਂ ਪ੍ਰਕਾਸ਼ ਸ਼ਰਮਾ